ਜਦ ਰੋਮ ਨੇ ਰਾਜ ਲੈ ਲਿਆ ਅਤੁੱਲਸ ਕੋਲੋਂ, ਉਸ ਤੋਂ ਬਾਅਦ ਕੀ ਹੋਇਆ ਆ? ਇੱਕ ਰਾਜਾ ਲੀਓ, ਰਾਜਾ ਨਹੀਂ, ਪੋਪ ਲੀਓ ਉੱਠਿਆ। ਪੋਪ ਲੀਓ ਨੇ ਪੋਪ ਤੋਂ, ਪੋਂਟਿਫ ਤੋਂ ਪੋਪ ਚ ਕਨਵਰਟ ਕਰ ਦਿੱਤਾ ਇਸ ਅਹੁਦੇ ਨੂੰ। ਅਤੇ ਉਸ ਸਮੇਂ ਦੇ ਵਿੱਚ ਇੱਕ ਖਾਸ ਘਟਨਾ ਹੋਈ ਹੈ ਕਿ ਇਹ ਜਿਹੜੇ 10 ਰਾਜੇ ਸੀ, ਉਹਨਾਂ ਦੇ ਵਿੱਚੋਂ ਤਿੰਨ ਸਿੰਗ ਪੱਟੇ ਗਏ। 10 ਰਾਜਿਆਂ ਵਿੱਚੋਂ ਤਿੰਨ ਸਿੰਗ ਪੱਟੇ ਗਏ, ਕਿਉਂਕਿ ਚੌਥੇ ਦਰਿੰਦੇ ਦੇ 10 ਸਿੰਗ ਸਨ, 10ਾਂ ਦੇ ਵਿੱਚੋਂ ਤਿੰਨ ਪੱਟੇ ਗਏ। ਤੇ ਪੱਟਣ ਵਾਲਾ ਕੌਣ ਸੀ? ਇੱਕ ਛੋਟਾ ਸਿੰਗ, ਜੋ ਕਿ, ਹੁਣ ਬੋਲੋ ਮੇਰੇ ਨਾਲ, ਪੋਪ ਹੈ।
ਪੋਪ।
ਮੈਂ ਤੁਹਾਡਾ ਧਿਆਨ ਖਿੱਚਣਾ ਚਾਹੁੰਦਾ।
God bless you.
ਦਰਿੰਦਾ ਰੋਮ ਆ, ਪਰ ਉਹ ਸਿੰਗ ਪੋਪ ਆ, ਜਿਸ ਨੇ ਤਿੰਨ ਸਿੰਗ ਪੱਟੇ। ਅਤੇ ਤਿੰਨ ਸਿੰਗ ਕੌਣ ਸਨ? ਹਿਰੂਲੀ, ਵੰਡਾਲ ਅਤੇ ਓਸਟਰੋਗੋਥ। ਮੇਰੇ ਨਾਲ ਬੋਲੋ। ਹਿਰੂਲੀ ਆ ਗਿਆ, ਦਿਖਾਓ ਮੈਨੂੰ।
ਵੰਡਾਸ।
ਹਿਰੂਲੀ, ਵੰਡਾਲ ਅਤੇ ਓਸਟਰੋਗੋਥ। ਇੱਕ ਵਾਰੀ ਆ ਲੈਣ ਦਿਓ। ਹਾਂ, ਇਹੀ ਆ ਉਹ ਤਸਵੀਰ, ਔਰਿਸਿਸ, ਆਈਸਿਸ ਐਂਡ ਹੋਰਸ। ਇਹ ਤਸਲੀਸ ਦੀ ਸਿੱਖਿਆ ਸੀ ਜਿਹੜੀ ਇਹਨਾਂ ਨੇ ਲਿਆ ਕੇ ਬਾਈਬਲ ਦੇ ਵਿੱਚ ਮਿਲਾ ਦਿੱਤੀ। ਐਕਚੁਅਲੀ ਬਾਈਬਲ ਦੇ ਅੰਦਰ ਤਿੰਨ ਖੁਦਾਵਾਂ ਦੀ ਉਪਾਸਨਾ ਕਦੇ ਨਹੀਂ ਸਿਖਾਈ ਗਈ। ਇਹ ਤਾਂ ਸੱਪ ਦਾ ਰਾਹ ਆ। ਜਿੱਥੇ ਜਿੱਥੇ ਤਿੰਨ ਖੁਦਾ ਪ੍ਰਚਾਰ ਕੀਤੇ ਜਾਂਦੇ ਆ, ਕੀ ਹੈ?
ਸੱਪ ਦਾ ਰਾਹ।
ਸੱਪ ਦਾ ਰਾਹ। ਐਵੇਂ ਨਾ ਕਿਤੇ ਭੁਲੇਖੇ 'ਚ ਸੋਚਿਓ ਉਹ ਵੀ ਖੁਦਾ ਦੇ ਸੇਵਕ ਆ, ਉਹ ਵੀ ਬਾਈਬਲ ਦੇ ਪ੍ਰਚਾਰਕ ਹਨ। ਜਿੱਥੇ ਬਾਈਬਲ ਗਲਤ ਤਰੀਕੇ ਨਾਲ ਪ੍ਰਚਾਰ ਕੀਤੀ ਜਾਂਦੀ ਆ, ਇਹ ਸੱਪ ਦਾ ਰਾਹ ਆ।
ਆਮੀਨ।
ਜਿੱਥੇ ਗਲਤ ਬਪਤਿਸਮਾ ਦਿੱਤਾ ਜਾਂਦਾ ਆ, ਜਿੱਥੇ ਇਸਤਰੀ ਪ੍ਰਚਾਰਕ ਆ, ਇਹ ਸੱਪ ਦਾ ਰਾਹ ਆ।
ਸੱਪ ਦਾ ਰਾਹ। ਸੱਪ ਦਾ ਰਾਹ।
ਜਿੱਥੇ ਗਲਤ ਬਪਤਿਸਮਾ ਦਿੱਤਾ ਜਾ ਰਿਹਾ, ਇਸਤਰੀ ਪ੍ਰਚਾਰਕ ਹੋ ਕੇ ਬੈਠੀ ਹੈ, ਇਹ ਸਭ ਮੈਂ ਤੁਹਾਨੂੰ ਦੱਸ ਦਵਾਂ, ਸੱਪ ਦਾ ਰਾਹ ਆ, ਕਿਉਂਕਿ ਇੱਥੋਂ ਆਈ ਆ ਇਸਤਰੀ।
ਸੱਪ ਦਾ ਰਾਹ।
ਔਰਿਸਿਸ, ਆਈਸਿਸ ਅਤੇ ਹੋਰਸ, ਜੋ ਕਿ ਨਿਮਰੋਦ ਦੀ ਪਤਨੀ, ਨਿਮਰੋਦ ਅਤੇ ਨਿਮਰੋਦ ਦਾ ਬੇਟਾ, ਅਲੱਗ-ਅਲੱਗ ਸ਼ਹਿਰਾਂ ਵਿੱਚ ਅਲੱਗ-ਅਲੱਗ ਨਾਮਾਂ ਨਾਲ। ਇੰਡੀਆ ਦੇ ਵਿੱਚ ਵੀ ਟ੍ਰਿਊਨ ਗੋਡ ਮੰਨਿਆ ਜਾਂਦਾ ਹੈ। ਸੁਣੋ, ਬ੍ਰਹਮਾ, ਵਿਸ਼ਨੂੰ, ਮਹੇਸ਼, ਇਹ ਕੀ ਹੈ? ਟ੍ਰਿਊਨ ਗੋਡ। ਔਰ ਬਾਈਬਲ ਦੇ ਵਿੱਚ ਵੀ ਇਹ ਇਹੀ ਜੋੜਨਾ ਚਾਹ ਰਹੇ ਆ ਕਿ ਇੱਕ ਪਿਤਾ ਆ, ਇੱਕ ਪੁੱਤਰ ਆ, ਇੱਕ ਪਵਿੱਤਰ ਆਤਮਾ ਆ, ਜਦ ਕਿ ਯੀਸ਼ੂ ਮਸੀਹ ਨੇ ਕਿਹਾ, ਮੈਂ ਅਤੇ ਪਿਤਾ ਜਿਹਨੇ ਮੈਨੂੰ ਵੇਖਿਆ,
ਇੱਕ। ਉਹਨੇ ਪਿਤਾ ਨੂੰ
ਪਿਤਾ ਨੂੰ ਕਿਸੇ ਨੇ ਨਹੀਂ ਵੇਖਿਆ, ਇਕਲੌਤਾ ਪੁੱਤਰ ਜਿਹੜਾ ਉਹਦੀ ਗੋਦ ਵਿੱਚ ਹੈ, ਉਸੇ ਨੇ ਉਹਨੂੰ ਪ੍ਰਗਟ ਕੀਤਾ ਆ।
ਆਮੀਨ। ਆਮੀਨ।
ਆਮੀਨ।